ਜੇ ਮੈਂ ਤੁਹਾਨੂੰ ਕਹਾਂ ਵੀ ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਨਾਲ ਮਤਲਬ ਆ, ਤਾਂ ਤੁਹਾਨੂੰ ਕਿਵੇਂ ਦਾ ਲੱਗੂਗਾ? ਸਨੈਪ ਸਕੋਰ ਟੁੱਟ ਗਿਆ, ਸਟ੍ਰੀਕ ਟੁੱਟ ਗਈ, ਇਦਾਂ ਦੀਆਂ ਗੱਲਾਂ ਅਸੀਂ ਆਲੇ ਦੁਆਲੇ ਸੁਣਦੇ ਹਾਂ। ਤੁਹਾਡਾ ਦੋਸਤ ਆ ਤਾਂ ਵੀ ਉਹ ਤੁਹਾਨੂੰ ਰੋਜ਼ ਹੀ ਮਿਲੇ, ਤੁਹਾਡੇ ਨਾਲ ਰੋਜ਼ ਹੀ ਗੱਲ ਕਰੇ। ਅਸਲ 'ਚ ਜਿਹੜੇ ਰਿਸ਼ਤੇ ਹੁੰਦੇ ਨੇ, ਕੱਚੀਆਂ ਕੰਧਾਂ ਵਰਗੇ ਹੁੰਦੇ ਨੇ। ਜਿਹੜਾ ਤੁਹਾਡਾ ਅਸਲੀ ਦੋਸਤ ਹੁੰਦਾ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਬਹੁਤ ਘੱਟ ਹੁੰਦੀਆਂ ਨੇ। ਜਿਹੜਾ ਅੱਜ ਦਾ ਵਿਸ਼ਾ ਨਾ, ਅੱਜ ਦਾ ਵਿਸ਼ਾ ਕੋਈ ਸੋਚਿਆ ਹੋਇਆ ਵਿਸ਼ਾ ਨਹੀਂ। ਅੱਜ ਆਪਾਂ ਨਾਰਮਲੀ ਦੋ ਤਿੰਨ ਵਿਸ਼ਿਆਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਵੀ ਸਾਡੇ ਜਿਹੜਾ ਰਿਸ਼ਤਿਆਂ ਦਾ ਸੁਹੱਪਣ ਆ, ਸਾਡੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਕੀ ਇੰਪੋਰਟੈਂਸ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਜਿੰਨੀ ਅਸੀਂ ਰਿਸ਼ਤਿਆਂ ਨੂੰ ਪਹਿਲ ਦਿੰਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ, ਉਨੀ ਕਿਸੇ ਚੀਜ਼ ਦੀ ਪਹਿਲ ਨਹੀਂ ਹੁੰਦੀ। ਜਿਵੇਂ ਅਸੀਂ ਕਹਿ ਲਈਏ ਵੀ ਮਾਂ-ਬਾਪ ਤੋਂ ਚੀਜ਼ ਸ਼ੁਰੂ ਹੋ ਜਾਂਦੀ ਆ, ਅੱਗੇ ਜਵਾਨੀ ਦੇ ਵਿੱਚ ਜਾ ਕੇ ਤੁਹਾਡਾ ਵਿਆਹ ਹੋ ਜਾਂਦਾ, ਤੁਹਾਡੀ ਘਰ ਵਾਲੀ ਆ ਜਾਂਦੀ ਹੈ, ਇੱਕ ਨਵਾਂ ਰਿਸ਼ਤਾ ਹੋ ਜਾਂਦਾ, ਫਿਰ ਦੋ ਪਰਿਵਾਰ ਨੇ ਜਿਹੜੇ ਆਪਸ 'ਚ ਵਰਤਣ ਲੱਗ ਜਾਂਦੇ ਨੇ। ਉਹ ਦੋਨਾਂ ਰਿਸ਼ਤਿਆਂ ਤੋਂ ਬਾਅਦ ਵੀ ਇੱਕ ਹੋਰ ਅੱਗੇ ਕੰਮ ਚੱਲਦਾ ਕਿ ਤੁਹਾਡੇ ਮਾਂ-ਬਾਪ ਨਾਲ ਤੁਹਾਡਾ ਰਿਸ਼ਤਾ ਉਨਾ ਹੀ ਗੂੜ੍ਹਾ ਹੁੰਦਾ ਜਾਂਦਾ ਅਤੇ ਕਈ ਵਾਰ ਉਹ ਚੀਜ਼ਾਂ ਟੁੱਟ ਵੀ ਜਾਂਦੀਆਂ ਨੇ। ਅਸਲ 'ਚ ਨਾ ਦੁਨੀਆ ਦੇ ਵਿੱਚ ਹਰੇਕ ਬੰਦੇ ਨੂੰ ਹਰੇਕ ਬੰਦੇ ਤੱਕ ਮਤਲਬ ਹੁੰਦਾ, ਚਾਹੇ ਉਹ ਤੁਹਾਡਾ ਮਾਂ-ਬਾਪ ਹੀ ਕਿਉਂ ਨਾ ਹੋਵੇ, ਚਾਹੇ ਕੋਈ ਹੋਰ ਰਿਸ਼ਤਾ ਕਿਉਂ ਨਾ ਹੋਵੇ, ਹਰੇਕ ਬੰਦਾ ਤੁਹਾਡੇ ਨਾਲ ਮਤਲਬ ਲਈ ਜੁੜਦਾ। ਤੁਹਾਡੇ ਮਾਂ-ਬਾਪ ਤੁਹਾਨੂੰ ਪਾਲ ਪੋਸ ਕੇ ਇਸ ਕਰਕੇ ਵੱਡਾ ਕਰਦੇ ਨੇ ਵੀ ਤੁਸੀਂ ਬੁਢੇਪੇ ਦੇ ਵਿੱਚ ਉਹਨਾਂ ਦਾ ਸਹਾਰਾ ਬਣੋਗੇ। ਜਿਹੜੀ ਤਸ਼ੱਦਦ ਜਾਂ ਜਿਹੜੀ ਕਮਾਈ ਉਹਨਾਂ ਨੇ ਕਰੀ ਆ, ਹੰਢਾਈ ਆ ਆਪਣੇ ਸਰੀਰ 'ਤੇ, ਉਹ ਇਹ ਚੀਜ਼ ਚਾਹੁੰਦੇ ਹੁੰਦੇ ਨੇ ਵੀ ਸਾਨੂੰ ਬੁਢੇਪੇ ਦੇ ਵਿੱਚ ਸਾਡੀ ਜਿਹੜੀ ਔਲਾਦ ਆ ਉਹ ਸੁੱਖ ਦੇਵੇ। ਤਾਂ ਤੁਸੀਂ ਇੱਥੋਂ ਵੀ ਅੰਦਾਜ਼ਾ ਲਾ ਸਕਦੇ ਹੋ ਵੀ ਕਈ ਵਾਰ ਯਾਰੀਆਂ ਦੋਸਤੀਆਂ ਦੇ ਵਿੱਚ ਅਸੀਂ ਇਹੋ ਜਿਹੇ ਬੰਦਿਆਂ ਦਾ ਸਾਥ ਮਾਣਦੇ ਹਾਂ ਜਿਹੜੇ ਬੰਦੇ ਅਮੀਰ ਹੁੰਦੇ ਨੇ, ਅਤੇ ਅਸੀਂ ਉਹਨਾਂ ਨਾਲ ਆਪਣਾ ਸਾਥ ਵੀ ਵਧਾਉਣਾ ਚਾਹੁੰਦੇ ਹੁੰਦੇ ਹਾਂ ਵੀ ਅੱਗੇ ਅਸੀਂ ਉਹਨਾਂ ਨਾਲ ਕੰਟੀਨਿਊ ਕਰੀਏ ਆਪਦੀ ਰਿਲੇਸ਼ਨਸ਼ਿਪ ਨੂੰ, ਚਾਹੇ ਉਹ ਦੋਸਤੀ ਆ, ਚਾਹੇ ਉਹ ਪਿਆਰ ਮੁਹੱਬਤ ਆ। ਅਤੇ ਅਸੀਂ ਅਜਿਹੇ ਬੰਦਿਆਂ ਦਾ ਜ਼ਿਆਦਾਤਰ ਸਾਥ ਮਾਣਦੇ ਹਾਂ ਜਿਹੜੇ ਬੰਦੇ ਮੁੱਢੋਂ ਅਮੀਰ ਹੁੰਦੇ ਨੇ, ਅਤੇ ਸਾਨੂੰ ਤਾਂਘ ਵੀ ਹੁੰਦੀ ਹੈ ਵੀ ਅਸੀਂ ਉਹਨਾਂ ਨਾਲ ਜੁੜੀਏ, ਕਿਉਂਕਿ ਸਾਡੀ ਪੈਸੇ ਦੀ ਪੂਰਤੀ ਹੈ, ਜਿਹੜੀ ਪੈਸੇ ਦੀ ਲੋੜ ਆ ਉਹ ਬੰਦਿਆਂ ਨਾਲ ਜੁੜ ਕੇ ਜਿਹੜੀ ਆ ਉਹ ਪੂਰੀ ਹੋ ਜਾਂਦੀ ਆ। ਪਰ ਅਸਲ 'ਚ ਉਹ ਵੀ ਇੱਕ ਮਤਲਬ ਹੁੰਦਾ, ਹਰੇਕ ਚੀਜ਼ ਨੂੰ ਮਤਲਬ ਆ। ਅਧਿਆਪਕ ਤੁਹਾਨੂੰ ਪੜ੍ਹਾ ਰਿਹਾ, ਪੜ੍ਹਾਉਣ ਦੇ ਪਿੱਛੇ ਵੀ ਇੱਕ ਮਤਲਬ ਆ ਉਹਦਾ ਕਿ ਉਹਨੂੰ ਤਨਖਾਹ ਮਿਲਣੀ ਆ, ਉਹਨੇ ਤੁਹਾਨੂੰ ਤਾਂ ਪੜ੍ਹਾਉਣਾ। ਸੋ ਸਾਰੀ ਜਿਹੜੀ ਜ਼ਿੰਦਗੀ ਆ ਇਹ ਮਤਲਬ ਸ਼ਬਦ ਦੇ ਆਲੇ ਦੁਆਲੇ ਘੁੰਮਦੀ ਆ। ਇੱਕ ਚੀਜ਼ ਮੈਂ ਦੇਖੀ ਆ ਵੀ ਜਿਹੜੇ ਦੋਸਤ ਕੋਰੇ ਕਰਾਰੇ ਜ਼ਿਆਦਾ ਹੁੰਦੇ ਨੇ ਨਾ, ਉਹਨਾਂ ਦਾ ਦਿਲ ਬਹੁਤ ਸਾਫ਼ ਹੁੰਦਾ, ਅਤੇ ਇਹੋ ਜਿਹੇ ਬੰਦਿਆਂ ਨੂੰ ਮੈਨੂੰ ਲੱਗਦਾ ਹੁੰਦਾ ਵੀ ਖੋਣਾ ਨਹੀਂ ਚਾਹੀਦਾ। ਅਤੇ ਆਪਣੇ ਜਿਹੜੇ ਲੋਕ ਨੇ ਕਈ ਤੱਤੇ ਘਾਹ ਇਹੋ ਜਿਹਾ ਫੈਸਲਾ ਕਰ ਲੈਂਦੇ ਨੇ ਵੀ ਉਹ ਬੰਦੇ ਨਾਲ ਰਿਸ਼ਤਾ ਨਾਤਾ ਇੱਕਦਮ ਤੋੜ ਦਿੰਦੇ ਨੇ ਅਤੇ ਵੀ ਤੂੰ ਮੈਨੂੰ ਇਹ ਗੱਲ ਕਹੀ ਕਿਉਂ। ਪਰ ਅਸਲ ਮਾਇਨਿਆਂ ਦੇ ਵਿੱਚ ਉਹ ਬੰਦਾ ਬਿਲਕੁਲ ਸਹੀ ਹੁੰਦਾ ਅਤੇ ਉਹ ਬੰਦਾ ਤੁਹਾਡੀਆਂ ਕਮੀਆਂ ਗਿਣਾ ਰਿਹਾ ਹੁੰਦਾ ਵੀ ਇਹਨਾਂ 'ਤੇ ਕੰਮ ਕਰ, ਵੀ ਤੈਨੂੰ ਹੋਰ ਅੱਗੇ ਵਧਣ ਦੀ ਲੋੜ ਆ, ਹੋਰ ਸਿੱਖਣ ਦੀ ਲੋੜ ਆ। ਅਤੇ ਦੂਜੀ ਗੱਲ ਇਹ ਵੀ ਨਹੀਂ ਹੁੰਦੀ ਵੀ ਜੇ ਕੋਈ ਤੁਹਾਡਾ ਦੋਸਤ ਆ ਤਾਂ ਵੀ ਉਹ ਤੁਹਾਨੂੰ ਰੋਜ਼ ਹੀ ਮਿਲੇ, ਤੁਹਾਡੇ ਨਾਲ ਰੋਜ਼ ਹੀ ਗੱਲ ਕਰੇ। ਦੋਸਤੀ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਹਰ ਰੋਜ਼ ਮਿਲ ਰਹੇ ਹੋ, ਤੁਹਾਡੀ ਫੋਨ 'ਤੇ ਹਰ ਰੋਜ਼ ਗੱਲ ਹੋ ਰਹੀ ਆ। ਅਤੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਤਾਂ ਇਹ ਚੀਜ਼ ਜ਼ਿਆਦਾ ਦੇਖਣ ਨੂੰ ਮਿਲਦੀ ਆ ਕਿ ਜਿਹੜਾ ਬੰਦਾ ਸਨੈਪਚੈਟ 'ਤੇ ਐਡ ਆ ਵੀ ਭਾਈ ਤੂੰ ਮੈਨੂੰ ਸਨੈਪ ਨਹੀਂ ਭੇਜੀ, ਤੂੰ ਮੈਨੂੰ ਸਨੈਪ ਨਹੀਂ ਭੇਜੀ, ਸਨੈਪ ਸਕੋਰ ਟੁੱਟ ਗਿਆ, ਸਟ੍ਰੀਕ ਟੁੱਟ ਗਈ, ਇੱਦਾਂ ਦੀਆਂ ਗੱਲਾਂ ਅਸੀਂ ਆਲੇ ਦੁਆਲੇ ਸੁਣਦੇ ਹਾਂ। ਅਸਲ 'ਚ ਜਿਹੜੇ ਰਿਸ਼ਤੇ ਹੁੰਦੇ ਨੇ ਕੱਚੀਆਂ ਕੰਧਾਂ ਵਰਗੇ ਹੁੰਦੇ ਨੇ।
ਜੇ ਇਹਨਾਂ ਨੂੰ ਟਾਈਮ ਸਿਰ ਨਾ ਲਿਪਿਆ ਜਾਵੇ ਤਾਂ ਇਹਨਾਂ ਤੋਂ ਖਲੇਪੜ ਲਹਿਣ ਲੱਗ ਜਾਂਦੇ ਨੇ ਅਤੇ ਇਹ ਕੰਧਾਂ ਢਹਿ ਜਾਂਦੀਆਂ ਨੇ, ਰਿਸ਼ਤੇ ਤਬਾਹ ਹੋ ਜਾਂਦੇ ਨੇ। ਉਵੇਂ ਹੀ ਜਿਹੜੇ ਸਾਡੇ ਆਲੇ ਦੁਆਲੇ ਦੇ ਰਿਸ਼ਤੇ ਨੇ, ਚਾਹੇ ਉਹ ਮਾਂ ਬਾਪ ਦਾ ਰਿਸ਼ਤਾ ਆ, ਚਾਹੇ ਤੁਹਾਡਾ ਕੋਈ ਦੋਸਤ ਮਿੱਤਰ ਆ, ਚਾਹੇ ਭੈਣ ਭਾਈ ਆ ਜਾਂ ਕੋਈ ਹੋਰ ਸਾਕ ਸੰਬੰਧੀ ਆ, ਤੁਸੀਂ ਜਿਹੜੇ ਹਿਸਾਬ ਨਾਲ ਰਿਸ਼ਤਾ ਬਣਾਉਂਦੇ ਹੋ, ਜਿਸ ਖੂਬਸੂਰਤੀ ਨਾਲ ਰਿਸ਼ਤੇ ਨੂੰ ਬਣਾਉਂਦੇ ਹੋ, ਉਸੇ ਖੂਬਸੂਰਤੀ ਦੇ ਨਾਲ ਤੁਹਾਨੂੰ ਰਿਸ਼ਤੇ ਨੂੰ ਤੋੜਨਾ ਵੀ ਚਾਹੀਦਾ। ਅਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਰਿਸ਼ਤਾ ਚਾਹੇ ਕੋਈ ਵੀ ਆ, ਚਾਹੇ ਮਾਂ ਬਾਪ ਦਾ ਰਿਸ਼ਤਾ, ਚਾਹੇ ਭੈਣ ਭਾਈ ਦਾ ਰਿਸ਼ਤਾ, ਉਹ ਰਿਸ਼ਤਾ ਨਾ ਜਿਹੜਾ ਉਹ ਇੱਕ ਮਤਲਬ ਨਾਲ ਰਿਲੇਟ ਕਰਦਾ ਹੁੰਦਾ। ਚਾਹੇ ਤਾਂ ਉਹ ਮਤਲਬ ਨੂੰ ਤੁਸੀਂ ਪੋਜ਼ੀਟਿਵ ਲੈ ਜਾਓ, ਚਾਹੇ ਤੁਸੀਂ ਉਹ ਮਤਲਬ ਨੂੰ ਨੈਗੇਟਿਵ ਲੈ ਜਾਓ। ਜਿਵੇਂ ਮਾਂ ਬਾਪ ਦਾ ਰਿਸ਼ਤਾ ਆ, ਸਭ ਤੋਂ ਵੱਡਾ ਮਤਲਬ ਮੈਨੂੰ ਇਹ ਲੱਗਦਾ ਹੁੰਦਾ ਕਿ ਚਾਹੇ ਤਾਂ ਮਤਲਬ ਇਹਨੂੰ ਤੁਸੀਂ ਪੋਜ਼ੀਟਿਵ ਲਾ ਲਓ, ਚਾਹੇ ਨੈਗੇਟਿਵ ਲਾ ਲਓ। ਇੱਕ ਮਾਂ ਬਾਪ ਆਪਦੀ ਔਲਾਦ ਨੂੰ ਪਾਲਦਾ, ਜਦੋਂ ਔਲਾਦ ਨੂੰ ਪਾਲਦਾ ਤਾਂ ਉਹਨੂੰ ਇੱਕ ਮਤਲਬ ਹੁੰਦਾ ਕਿ ਬੁਢੇਪੇ ਦੇ ਵਿੱਚ ਜਿਹੜੀ ਮੇਰੀ ਔਲਾਦ ਆ ਮੈਨੂੰ ਸੁੱਖ ਦੇਊਗੀ। ਉਵੇਂ ਤੁਹਾਡੇ ਦੋਸਤਾਂ ਦੇ ਕਈ ਰਿਸ਼ਤੇ ਹੁੰਦੇ ਨੇ ਜਿਹੜੇ ਵੀ ਉਹ ਵੀ ਮਤਲਬ ਵਾਸਤੇ ਲਾਏ ਜਾਂਦੇ ਨੇ। ਜ਼ਿਆਦਾਤਰ ਜਿਹੜੇ ਲੋਕ ਨੇ ਉਹ ਉਹਨਾਂ ਬੰਦਿਆਂ ਨਾਲ ਰਿਸ਼ਤਾ ਨਿਭਾ ਕੇ ਖੁਸ਼ ਹੁੰਦੇ ਨੇ ਦੋਸਤੀ ਦੇ ਵਿੱਚ ਜਿਹੜੇ ਬੰਦੇ ਕੋਲ ਪੈਸਾ ਹੁੰਦਾ। ਇੱਕ ਮਾਤੜ ਬੰਦੇ ਦਾ ਜਿਹੜਾ ਦੋਸਤ ਆ ਉਹ ਜ਼ਿਆਦਾਤਰ ਅਮੀਰ ਹੋਊਗਾ ਅਤੇ ਕਈ ਵਾਰ ਉਹਨੂੰ ਰਿਗਰੈਟ ਵੀ ਆਉਂਦਾ ਵੀ ਮੈਂ ਵੀ ਗਰੀਬ ਰਹਿ ਗਿਆ, ਪਛੜਿਆ ਹੋਇਆ ਰਹਿ ਗਿਆ ਅਤੇ ਇਹ ਦੋਸਤ ਆ ਜਿਹੜਾ ਮੇਰਾ ਮੇਰੇ ਤੋਂ ਉੱਤੇ ਹੋ ਗਿਆ। ਸੋ ਇਹ ਵਾਧੇ ਘਾਟੇ ਨੇ ਜਿਹੜੇ ਜ਼ਿੰਦਗੀ ਦੇ, ਉਹ ਚੱਲਦੇ ਰਹਿੰਦੇ ਨੇ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਹੁੰਦਾ ਵੀ ਰਿਸ਼ਤਿਆਂ ਦੀ ਖੂਬਸੂਰਤੀ ਆ ਜਿਹੜੀ, ਉਹ ਤੁਹਾਨੂੰ ਬਚਪਨ ਤੋਂ ਹੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਆ। ਬਚਪਨ ਦੇ ਵਿੱਚ ਤੁਸੀਂ ਆਪਦੇ ਦਾਦੀ ਦਾਦੇ ਨਾਲ ਵਿਚਰਦੇ ਹੋ ਤਾਂ ਤੁਸੀਂ ਉਹ ਇੱਕ ਰਿਸ਼ਤੇ ਦਾ ਨਿੱਘ ਮਾਣਦੇ ਹੋ। ਅਤੇ ਅੱਜ ਕੱਲ੍ਹ ਅਸੀਂ ਇਹ ਚੀਜ਼ ਦੇਖ ਰਹੇ ਹਾਂ ਕਿ ਬਾਤਾਂ ਦਾ ਤਾਂ ਪੂਰਾ ਭੋਗ ਪੈ ਚੁੱਕਿਆ ਅਤੇ ਕਈ ਚੀਜ਼ਾਂ ਨੇ ਜਿਹੜੀਆਂ ਉਹ ਖਤਮ ਹੋ ਚੁੱਕੀਆਂ ਨੇ ਰਿਸ਼ਤਿਆਂ 'ਚੋਂ। ਦੋਸਤੀ ਦੇ ਵਿੱਚ ਫਿੱਕ ਪੈਣ ਲੱਗ ਗਿਆ ਅੱਜ ਕੱਲ੍ਹ ਅਤੇ ਕਈ ਦੋਸਤ ਇੱਦਾਂ ਦੇ ਵੀ ਨੇ ਜਿਹੜੇ ਫੁਕਰੇ ਨੇ, ਉਹ ਦੂਜੇ ਦੋਸਤ ਨੂੰ ਚਿੜਾਉਂਦੇ ਨੇ। ਪਰ ਕਈ ਦੋਸਤ ਇਹੋ ਜਿਹੇ ਮਾਤੜ ਘਰਾਂ 'ਚੋਂ ਵੀ ਹੁੰਦੇ ਨੇ ਜਿਹਨਾਂ ਨੂੰ ਇਹ ਲੱਗਦਾ ਕਿ ਉਹ ਉਹਨਾਂ ਤੋਂ ਥੱਲੇ ਨੇ। ਪਰ ਕਈ ਚੰਗੇ ਦੋਸਤ ਵੀ ਹੁੰਦੇ ਨੇ ਜਿਹੜੇ ਉਹਨਾਂ ਨੂੰ ਇਹ ਚੀਜ਼ ਮਹਿਸੂਸ ਨਹੀਂ ਕਰਾਉਂਦੇ ਕਿ ਅਸੀਂ ਉਹਨਾਂ ਤੋਂ ਥੱਲੇ ਹਾਂ, ਉਹਨਾਂ ਨੂੰ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਕਰਦੇ ਨੇ। ਜਿਵੇਂ ਹੁਣ ਦੋਸਤੀ ਦੀ ਗੱਲ ਚੱਲੀ ਜਾਂਦੀ ਆ, ਦੋਸਤੀ ਦੀ ਗੱਲ 'ਚੋਂ ਮੈਂ ਤੁਹਾਡੇ ਨਾਲ ਇੱਕ ਕਹਾਣੀ ਜਿਹੜੀ ਆ ਉਹ ਸ਼ੇਅਰ ਕਰਦਾ ਵੀ ਦੋਸਤ ਕਈ ਤਰ੍ਹਾਂ ਦੇ ਹੁੰਦੇ ਨੇ, ਚੰਗੇ ਵੀ ਹੁੰਦੇ ਨੇ ਅਤੇ ਮਾੜੇ ਵੀ ਹੁੰਦੇ ਨੇ। ਚੰਗੇ ਦੋਸਤਾਂ ਦੀ ਅਤੇ ਮਾੜੇ ਦੋਸਤਾਂ ਦੀ ਗੱਲ ਵੀ ਮਤਲਬ ਵੀ ਜਿਹਨੇ ਤੁਹਾਡੇ 'ਚ ਨੁਕਸ ਕੱਢ ਦੇਣਾ ਹੈ ਨਾ, ਉਹਨੇ ਤਾਂ ਕੱਢ ਹੀ ਦੇਣਾ। ਅਤੇ ਦੋਸਤ ਆ ਜਿਹੜਾ ਤੁਹਾਡਾ ਉਹ ਮੂੰਹ ਪਾੜਾ ਹੋਣਾ ਚਾਹੀਦਾ, ਕੋਰਾ ਕਰਾਰਾ ਦੋਸਤ ਹੋਣਾ ਚਾਹੀਦਾ। ਮਿੱਤਰ ਆ ਜਿਹੜਾ, ਜਿਹੜਾ ਤੁਹਾਡਾ ਅਸਲ ਦੇ ਵਿੱਚ ਮਿੱਤਰ ਹੋਊਗਾ ਉਹ ਤੁਹਾਡਾ ਕੌੜਾ ਕਾ ਜਿਹੜਾ ਵੀ ਤੁਹਾਡਾ ਮਿੱਤਰ ਹੋਊਗਾ ਉਹ ਪੂਰਾ ਕੌੜਾ ਕਰਾਰਾ ਹੋਊਗਾ।
ਅਸਲ ਦੇ ਵਿੱਚ ਜਿਹੜਾ ਤੁਹਾਡਾ ਰੀਅਲ 'ਚ ਦੋਸਤ ਹੋਊਗਾ ਨਾ, ਉਹ ਪੂਰਾ ਕੋਰਾ ਕਰਾਰਾ ਹੋਊਗਾ ਅਤੇ ਉਹ ਤੁਹਾਨੂੰ ਗੱਲ-ਗੱਲ 'ਤੇ ਟੋਕੂਗਾ, ਤੁਹਾਡੀਆਂ ਗਲਤੀਆਂ 'ਤੇ ਉਹ ਤੁਹਾਨੂੰ ਜਿਹੜਾ ਬਾਰ-ਬਾਰ ਟੋਕੂਗਾ ਤੁਹਾਨੂੰ ਵੀ ਇਹ ਚੀਜ਼ ਤੂੰ ਨਾ ਕਰ, ਤੇਰੇ ਲਈ ਚੰਗੀ ਨਹੀਂ ਆ। ਪਰ ਜਿਹੜਾ ਤੁਹਾਨੂੰ ਸਿਰਫ ਚੱਕਾਂ ਥੱਲਾਂ ਵਾਲਾ ਦੋਸਤ ਆ, ਉਹ ਸਿਰਫ ਤੁਹਾਨੂੰ ਪੰਪ ਦਿੰਦਾ ਰਹੂਗਾ ਅਤੇ ਤੁਸੀਂ ਬਸ ਫਿਰ ਪੰਪਾਂ ਪੰਪਾਂ 'ਚ ਆ ਕੇ ਕੀ ਕੁਛ ਹੋ ਜਾਂਦਾ ਸਾਡੇ ਸਾਰਿਆਂ ਦੇ ਸਾਹਮਣੇ ਆ, ਵੀ ਉਹ ਛੋਟੇ ਘਰਾਂ ਦੇ ਜਵਾਕ ਵੱਡੇ ਘਰਾਂ ਦੀ ਚੱਕ ਚੱਕ ਕੇ ਕਿਸੇ ਦਾ ਕਤਲ ਕਰ ਦਿੰਦੇ ਨੇ ਜਾਂ ਕਿਸੇ ਨਾਲ ਇੱਦਾਂ ਹੀ ਪੰਗਾ ਸਹੇੜ ਲੈਂਦੇ ਨੇ ਕਿ ਉਹਦੇ ਮਾਂ ਬਾਪ ਨੂੰ ਅੱਗਿਓਂ ਭਰਨੀ ਪੈਂਦੀ ਆ ਉਹ ਚੀਜ਼। ਅਤੇ ਦੋਸਤੀ ਦਾ ਮਤਲਬ ਸਨੈਪਚੈਟ ਵੀ ਨਹੀਂ ਹੈਗਾ, ਦੋਸਤੀ ਦਾ ਮਤਲਬ ਇੰਸਟਾਗ੍ਰਾਮ ਵੀ ਨਹੀਂ ਅਤੇ ਫੇਸਬੁੱਕ ਵੀ ਨਹੀਂ ਹੁੰਦਾ। ਦੋਸਤੀ ਅਸਲ ਮਾਇਨਿਆਂ ਦੇ ਵਿੱਚ ਦੋ ਸੱਚ ਆਪਸ ਦੇ ਵਿੱਚ ਜੁੜਦੇ ਨੇ, ਚਾਹੇ ਉਹ ਸਾਲਾਂ ਬੱਧੀ ਮਿਲਣ ਨਾ ਮਿਲਣ, ਪਰ ਫਿਰ ਵੀ ਉਹਨਾਂ ਦਾ ਜਿਹੜਾ ਪਿਆਰ ਆ ਉਹ ਉਵੇਂ ਹੀ ਹੋਣਾ ਚਾਹੀਦਾ। ਜਦੋਂ ਵੀ ਉਹ ਮਿਲਣ, ਉਹਨਾਂ ਨੂੰ ਇਹ ਨਾ ਲੱਗੇ ਵੀ ਸਾਨੂੰ ਇੰਨਾ ਸਮਾਂ ਹੋ ਗਿਆ ਮਿਲਿਆਂ ਨੂੰ, ਉਹ ਇੱਦਾਂ ਘੁੱਟ ਕੇ ਜੱਫੀ ਪਾ ਕੇ ਮਿਲਣ ਇੱਕ ਦੂਜੇ ਨੂੰ। ਦੂਜੀ ਗੱਲ ਇਹ ਵੀ ਕਿ ਅੱਜ ਕੱਲ੍ਹ ਦੋਸਤੀ ਦਾ ਜਿਹੜਾ ਸਿੰਬਲ ਆ ਨਾ, ਉਹ ਸੋਸ਼ਲ ਮੀਡੀਆ ਨੂੰ ਜ਼ਿਆਦਾ ਮੰਨ ਲਿਆ ਜਾਂਦਾ। ਜੇ ਕੋਈ ਕਲਾਕਾਰ ਯਾਰੀ ਦੋਸਤੀ 'ਤੇ ਗਾਣਾ ਕੱਢ ਲੈਂਦਾ ਤਾਂ ਉਹ ਤੁ ਤੁਹਾਡੀ ਇਕੱਠਿਆਂ ਦੀਆਂ ਦੋਸਤਾਂ ਦੀਆਂ ਦੋ ਤਸਵੀਰਾਂ ਹੁੰਦੀਆਂ ਨੇ, ਜੇ ਤੁਸੀਂ ਉਹਨੂੰ ਸੋਸ਼ਲ ਮੀਡੀਆ 'ਤੇ ਪਾ ਦਿੰਦੇ ਹੋ ਤਾਂ ਉਹਦੇ ਨਾਲ ਤੁਹਾਡੀ ਕੋਈ ਦੋਸਤੀ ਵੱਧ ਵੀ ਨਹੀਂ ਜਾਂਦੀ ਅਤੇ ਘੱਟ ਵੀ ਨਹੀਂ ਜਾਂਦੀ। ਪਰ ਕਈ ਦੇਖਿਆ ਮੈਂ ਮੁੰਡਿਆਂ ਨੂੰ ਇਹ ਚੀਜ਼ ਦਾ ਸ਼ੌਂਕ ਹੁੰਦਾ ਕਿ ਉਹ ਦਿਖਾਉਣਾ ਚਾਹੁੰਦੇ ਨੇ ਕਿ ਸਾਡੇ ਨਾਲ ਕਿੰਨੀ ਹੇੜ ਆ ਜਿਹੜੀ ਉਹ ਜੁੜੀ ਹੋਈ ਆ। ਅਸਲ ਦੇ ਵਿੱਚ ਮੈਂ ਇਹ ਚੀਜ਼ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਜਿਹੜੇ ਬੰਦੇ ਫੋਟੋਆਂ 'ਤੇ ਹੁੰਦੇ ਨੇ ਤੁਹਾਡੇ ਨਾਲ, ਉਹ ਅਸਲ ਜ਼ਿੰਦਗੀ 'ਚ ਨਹੀਂ ਹੁੰਦੇ। ਇਹ ਚੀਜ਼ ਤੁਸੀਂ ਵੀ ਸੁਣੀ ਹੋਣੀ ਕਿਤੇ ਨਾ ਕਿਤੇ ਕਿ ਜਿਹੜਾ ਤੁਹਾਡਾ ਅਸਲੀ ਦੋਸਤ ਹੁੰਦਾ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਬਹੁਤ ਘੱਟ ਹੁੰਦੀਆਂ ਨੇ। ਅਤੇ ਉਹੀ ਗੱਲ ਹੈ ਕਿ ਜਿਹੜਾ ਤੁਹਾਡਾ ਦੋਸਤ ਹੋਊਗਾ, ਉਹ ਤੁਹਾਨੂੰ ਕਦੇ ਵੀ ਕਹਿ ਕੇ ਨਹੀਂ ਜਤਾਊਗਾ ਅਤੇ ਤੁਹਾਡੇ 'ਤੇ ਅਹਿਸਾਨ ਨਹੀਂ ਕਰੂਗਾ ਕਦੇ ਵੀ ਮੈਂ ਤੇਰਾ ਦੋਸਤ ਹਾਂ। ਜਿਵੇਂ ਮੈਂ ਪਹਿਲਾਂ ਕਿਹਾ ਵੀ ਮੂੰਹ ਪਾੜੇ ਬੰਦਿਆਂ ਦੇ ਨਾਲ ਤੁਹਾਨੂੰ ਯਾਰੀ ਦੋਸਤੀ ਰੱਖਣੀ ਚਾਹੀਦੀ ਆ। ਇਹ ਮੂੰਹ ਪਾੜੇ ਬੰਦੇ ਬਹੁਤ ਦਿਲ ਦੇ ਸਾਫ਼ ਹੁੰਦੇ ਨੇ। ਬਹੁਤ ਤਰ੍ਹਾਂ ਦੀ ਦੁਨੀਆ ਤੁਹਾਨੂੰ ਆਲੇ ਦੁਆਲੇ ਮਿਲਦੀ ਆ, ਬਹੁਤ ਤਰ੍ਹਾਂ ਦੇ ਲੋਕਾਂ 'ਚ ਤੁਸੀਂ ਵਿਚਰਦੇ ਹੋ, ਬਹੁਤ ਤਰ੍ਹਾਂ ਦੇ ਲੋਕ ਤੁਹਾਨੂੰ ਹਰ ਰੋਜ਼ ਮਿਲਦੇ ਨੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ, ਅਤੇ ਤੁਹਾਨੂੰ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਲੋਕਾਂ ਨੇ ਤੁਹਾਨੂੰ ਫੇਰ ਵੀ ਮਾੜਾ ਕਹਿ ਦੇਣਾ, ਚਾਹੇ ਤੁਸੀਂ ਚੰਗਾ ਕਰੋ ਚਾਹੇ ਤੁਸੀਂ ਮਾੜਾ ਕਰੋ। ਸੋ ਲੋਕਾਂ ਤੋਂ ਬਚ ਕੇ, ਪੋਜ਼ੀਟਿਵਿਟੀ ਵੱਲ ਵੱਧ ਕੇ, ਮੈਨੀਫੈਸਟ ਕਰਕੇ ਤੁਸੀਂ ਜੇ ਕੋਈ ਚੀਜ਼ ਪ੍ਰਾਪਤ ਕਰਨੀ ਆ ਤਾਂ ਅੱਗੇ ਵਧਦੇ ਜਾਓ। ਸੋ ਇਹ ਵੀਡੀਓ ਮੈਨੂੰ ਉਮੀਦ ਸੀ ਕਿ ਤੁਸੀਂ ਅਖੀਰ ਤੱਕ ਜ਼ਰੂਰ ਦੇਖੋਗੇ। ਜੇਕਰ ਤੁਸੀਂ ਅਖੀਰ ਤੱਕ ਦੇਖੀ ਆ ਤਾਂ ਤੁਸੀਂ ਚੈਨਲ ਨੂੰ ਜ਼ਰੂਰ Subscribe ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੀ ਟਿੱਪਣੀ ਦੇਣੀ, ਕਮੈਂਟ ਕਰਨਾ ਨਾ ਭੁੱਲਿਓ, ਤਾਂ ਕਿ ਅਸੀਂ ਅੱਗੇ ਤੋਂ ਹੋਰ ਵੀ ਸੁਧਾਰ ਕਰ ਸਕੀਏ ਤੇ ਚੰਗੇ ਚੰਗੇ ਵਿਸ਼ਿਆਂ ਤੇ ਗੱਲਬਾਤ ਕਰ ਸਕੀਏ। ਤਾਂ ਇੱਕ ਚੀਜ਼ ਹੋਰ ਕਿ ਤੁਸੀਂ ਆਪ ਦਾ ਦਿੱਤਾ ਹੋਇਆ ਵਿਸ਼ਾ ਵੀ ਕਮੈਂਟ ਬਾਕਸ 'ਚ ਪਿੰਨ ਕਰਿਓ ਤੇ ਕਮੈਂਟ ਕਰਿਓ ਕਿ ਅਸੀਂ ਅੱਗੇ ਤੋਂ ਉਹ ਵਿਸ਼ੇ ਦੇ ਉੱਤੇ ਵੀਡੀਓ ਬਣਾਈਏ। ਬਹੁਤ ਬਹੁਤ ਧੰਨਵਾਦ ਲਾਈਕ, ਸ਼ੇਅਰ, ਕਮੈਂਟ ਕਰਨ ਵਾਸਤੇ।